ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲੈ ਕੇ ਆਏ ਹਾਂ ਅੱਜ ਇੱਕ ਹੋਰ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ। ਪਹਿਲਾਂ ਤੁਸੀਂ ਕੱਪੜਾ ਚੈੱਕ ਕਰੋ ਇਹਦਾ। ਇਹ ਸ਼ਿਮਰ ਹੈ ਜੀ, ਬਹੁਤ ਵਧੀਆ ਕੁਆਲਿਟੀ ਦੀ ਸ਼ਿਮਰ ਹੈ। ਸ਼ਿਮਰ ਵੀ ਬਹੁਤ ਦੋ ਤਰ੍ਹਾਂ ਚ ਆਉਂਦੀ ਹੈ, ਇੱਕ ਸੌਫਟ ਹੁੰਦੀ ਹੈ, ਇੱਕ ਜਿਹੜੀ ਥੋੜੀ ਜੀ ਸਸਤੀ ਆਉਂਦੀ ਹੈ ਉਹ ਥੋੜੀ ਜੀ ਹਾਰਡ ਹੁੰਦੀ ਹੈ। ਕੱਪੜਾ ਹਰ ਇੱਕ ਤਰ੍ਹਾਂ ਦਾ ਮਿਲਦਾ ਜੀ, ਸਸਤਾ ਵੀ ਮਹਿੰਗਾ ਵੀ, ਹਨਾ। ਉਹ ਲੈਣਾ ਤੁਹਾਡੀ ਮਰਜ਼ੀ ਰਹਿੰਦੀ ਹੈ। ਜੇ ਸਸਤਾ ਲਓਗੇ ਤਾਂ ਕੰਪਲੇਨ ਆਊ ਹੀ ਆਊ, ਜੇ ਥੋੜਾ ਜਿਹਾ ਮਹਿੰਗਾ ਲਓਗੇ ਤਾਂ ਕੰਪਲੇਨ ਨਹੀਂ ਆਉਂਦੀ। ਥੋੜੇ ਜਿਹੇ ਪਿੱਛੇ ਨਾ ਕਰਿਆ ਕਰੋ ਜੀ, ਸੌ ਦੋ ਪਿੱਛੇ, ਦੋ ਸੌ ਦੋ ਸੌ ਪਿੱਛੇ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ ਇਹਨਾਂ ਦਾ। ਤੇ ਆਪਾਂ ਲੈ ਕੇ ਆਏ ਇਹਦੇ ਤੇ ਪਫ ਦਾ ਕੰਮ, ਬਹੁਤ ਸੋਹਣਾ ਪਫ ਦਾ ਕੰਮ ਕਰਿਆ ਹੋਇਆ। ਕੰਮ ਤੁਸੀਂ ਪੂਰਾ ਦੇਖੋ, ਨੀਟ ਐਂਡ ਕਲੀਨ ਹੈ। ਤਿੰਨ ਇਹਦੇ ਸੈਂਟਰ ਪੈਨਲ ਜਾਂਦੇ, ਇੱਥੇ ਇਹਦੇ ਗਲਾ ਬਣ ਜਾਣਾ, ਠੀਕ ਹੈ ਜੀ। ਇਹ ਫਲਾਰ ਬਣੀ ਹੋਇਆ, ਫਲਾਰ ਦੀ ਸਫਾਈ ਦੇਖੋ ਤੁਸੀਂ ਨਜ਼ਦੀਕ ਤੋਂ ਹੋ ਕੇ ਨਾ, ਇਸ ਤਰ੍ਹਾਂ ਲੱਗਦਾ ਵੀ ਜਿਵੇਂ ਇਹ ਕੱਟ ਕੇ ਪੈਚ ਵਰਕ ਲਾਇਆ, ਪੈਚ ਵਰਕ ਕਰਿਆ ਹੁੰਦਾ, ਬਟ ਪੈਚ ਨਹੀਂ ਹੈਗਾ ਇਹ। ਇਹ ਮਸ਼ੀਨੀ ਕੰਮ ਆ ਸਾਰਾ, ਕੰਪਿਊਟਰ ਦਾ ਕੰਮ ਬਿਲਕੁਲ ਨਹੀਂ ਹੈਗਾ। ਮੈਂ ਵੀ ਤੁਹਾਨੂੰ ਦੱਸ ਦਿੰਨੀ ਆ, ਕੰਪਿਊਟਰ ਦੇ ਕੰਮ ਤੇ ਮਸ਼ੀਨੀ ਕੰਮ ਦੇ ਵਿੱਚ, ਹੱਥ ਵਿੱਚ ਜਿਹੜਾ ਹੱਥ ਨਾਲ ਮਸ਼ੀਨੀ ਕੰਮ ਕੀਤਾ ਜਾਂਦਾ, ਉਹਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ, ਬਹੁਤ ਜ਼ਿਆਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਤੇ ਤੁਸੀਂ ਇਸ ਚੀਜ਼ ਦਾ ਧਿਆਨ ਰੱਖਿਆ ਕਰੋ। ਕਈ ਵਾਰ ਭੈਣਾਂ ਕਹਿ ਦਿੰਦੀਆਂ ਨੇ ਵੀ ਆਹ ਤਾਂ ਸਸਤਾ ਬਣ ਗਿਆ ਜੀ, ਆਹ ਤੁਸੀਂ ਮਹਿੰਗਾ ਲਾਉਣੇ ਦੋ ਸੌ ਰੁਪਏ ਜਾਂ ਤਿੰਨ ਸੌ। ਉਹ ਫਰਕ ਹੁੰਦਾ ਹੀ ਹੁੰਦਾ ਜੀ। ਜਿਹੜਾ ਹੱਥ ਨਾਲ ਕੰਮ ਕਰੂਗਾ ਤਾਂ ਉਹ ਆਪਦੀ ਮਿਹਨਤ ਲਊਗਾ, ਜਿਹੜਾ ਕੰਪਿਊਟਰ ਤੇ ਕੰਮ ਕਰਨਾ ਉਹਨੇ ਤਾਂ ਹੱਥ ਨੂੰ ਨਿਰੇ ਸੂਟ ਕੱਢ ਦੇਣੇ ਨੇ ਕੰਪਿਊਟਰ ਤੇ ਮਸ਼ੀਨ ਨੇ, ਠੀਕ ਹੈ ਜੀ। ਤੇ ਦੇਖੋ ਧਿਆਨ ਨਾਲ, ਇਹ ਪਫ ਦਾ ਕੰਮ ਹੈ। ਕੰਮ ਦੇਖੋ ਕਿੰਨਾ ਨੀਟ ਐਂਡ ਕਲੀਨ ਹੈ। ਸਫਾਈ ਦੇਖੋ, ਸਫਾਈ ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਹੋ। ਇਹ ਆਪਾਂ ਨੇ ਤਿੰਨ ਇਹਦੇ ਚ ਕਲੀਆਂ ਪਾਈਆਂ ਨੇ, ਸੈਂਟਰ ਪੈਨਲ ਤਿੰਨ ਪਾ ਕੇ ਇਹ ਆਪਾਂ ਨੇ ਇੱਥੇ ਦਿੱਤੇ ਨੇ ਚੈਸਟ ਦੇ ਉੱਤੇ, ਹਿੱਪ ਦੇ ਉੱਤੇ ਆਪਾਂ ਨੇ ਦਿੱਤੇ ਨੇ ਦੋ। ਇਹ ਹਿੱਪ ਦੇ ਵੱਡਾ ਦਿੱਤਾ, ਇਹ ਉੱਪਰ ਆ ਜਾਣਗੇ। ਤੇ ਇਹ ਆਪਾਂ ਨੇ ਵੱਡਾ ਫਲਾਰ ਦਿੱਤਾ ਹੋਇਆ, ਦੋ ਫਲਾਰ ਨੀਚੇ ਦਿੱਤੇ ਹੋਏ। ਉਸ ਤੋਂ ਹੈਵੀ ਕਰਾਉਣਾ ਤੁਸੀਂ ਕਰਵਾ ਸਕਦੇ ਹੋ। ਇਹ ਫਲਾਰ ਇੱਥੇ ਦੇ ਲਿਆ ਤਾਂ ਤੁਸੀਂ ਇਹ ਵੀ ਦੇ ਸਕਦੇ ਹੋ, ਕੋਈ ਚੱਕਰ ਨਹੀਂ ਉਹਦਾ। ਪਰ ਇਹ ਜਿਵੇਂ ਕਸਟਮਰ ਨੇ ਸਾਨੂੰ ਭੇਜਿਆ ਸੀ, ਜਿਵੇਂ ਡਿਜ਼ਾਈਨ ਸੀਗਾ ਉਹਨਾਂ ਦਾ, ਆਪਾਂ ਉਵੇਂ ਉਹਨਾਂ ਨੂੰ ਬਣਵਾ ਕੇ ਦਿੱਤਾ, ਠੀਕ ਹੈ ਜੀ। ਤੇ ਆਪਾਂ ਇਹ ਤਿੱਲੇ ਦਾ ਕੰਮ ਕਰਿਆ ਹੋਇਆ, ਬਹੁਤ ਸੋਹਣਾ ਤਿੱਲਾ। ਇਹ ਜਰੀ ਨਹੀਂ ਹੁੰਦੀ, ਇਹ ਤਿੱਲਾ ਹੁੰਦਾ। ਬਹੁਤ ਬਰੀਕ ਤਿੱਲੇ ਦਾ ਕੰਮ ਆ। ਦੇਖੋ ਧਿਆਨ ਨਾਲ ਤੁਸੀਂ ਕਿੰਨਾ ਬਰੀਕੀ ਨਾਲ ਕੰਮ ਕਰਿਆ ਹੋਇਆ। ਕੱਲੀ ਕੱਲੀ ਚੀਜ਼ ਬੋਲਦੀ ਹੈ ਜੀ। ਕੰਮ ਦੇ ਵਿੱਚ ਆਪਣੇ 'ਚ ਕੋਈ ਕੰਪਲੇਨ ਨਹੀਂ ਹੋਊਗੀ। ਤੇ ਇਸ ਤਰ੍ਹਾਂ ਆਪਾਂ ਨੇ ਇਹਨਾਂ ਦੀ ਇਹਦੀ ਬਾਜੂ ਤੇ ਬੂਟੀ ਦਿੱਤੀ ਹੋਈ ਹੈ। ਬਾਜੂ ਇਹਦੀ ਬਹੁਤ ਸੋਹਣੀ ਬਣਾਈ ਹੋਈ ਹੈ ਤੇ ਹਲਕੀ ਜਿਹੀ ਬੂਟੀ ਦੇ ਕੇ ਇਸ ਤਰ੍ਹਾਂ ਇਹਦੀ ਬਾਜੂ ਤੇ ਬੂਟੀ ਦਿੱਤੀ ਹੋਈ ਹੈ। ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਦਿਖਾਉਣੇ ਅਗਲਾ ਡਿਜ਼ਾਈਨ। ਇੱਕ ਸੂਟ ਹੋਰ ਆਪਣੇ ਕੋਲੇ ਆ ਗਿਆ ਜੀ। ਇਹ ਕਸਟਮਰ ਦਾ ਖੁਦ ਦਾ ਕੱਪੜਾ ਸੀ, ਇਹ ਮੇਰਾ ਕੱਪੜਾ ਨਹੀਂ ਹੈਗਾ, ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਨਾਲੇ ਦੇਖੋ ਇਹਦੇ ਤੇ ਆਪਾਂ ਇਸ ਤਰ੍ਹਾਂ ਕਰਿਆ ਹੋਇਆਗਾ, ਬਹੁਤ ਬਰੀਕ ਕੰਮ ਹੈ ਇਹ ਕਰਿਆ ਹੋਇਆ। ਇਸ ਤਰ੍ਹਾਂ ਇਹਦੇ ਘੇਰੇ ਤੇ ਕੰਮ ਹੈ।
ਇਸ ਤਰ੍ਹਾਂ ਇਹ ਘੇਰੇ ਦਾ ਕੰਮ ਆ, ਪਫ ਦਾ ਕੰਮ ਹੀ ਇਹ ਹੈਗਾ। ਇਹ ਬਰੀਕੀ ਕੰਮ ਕਰਿਆ ਹੋਇਆ ਜੀ, ਬਹੁਤ ਜ਼ਿਆਦਾ ਬਰੀਕ ਕੰਮ ਹੈ ਇਹ। ਕੱਪੜਾ ਮੇਰਾ ਨਹੀਂ ਹੈਗਾ, ਕੱਪੜਾ ਕਸਟਮਰ ਨੇ ਖੁਦ ਮੈਨੂੰ ਦੇ ਕੇ ਗਿਆ ਸੀ, ਤਾਂ ਮੈਂ ਸਿਰਫ ਵਰਕ ਹੀ ਕਰਵਾਇਆ ਇਹਦੇ ਤੇ, ਠੀਕ ਹੈ ਜੀ। ਇਸ ਚੀਜ਼ ਦਾ ਧਿਆਨ ਰੱਖਿਆ ਕਰੋ, ਜਿਹੜਾ ਕੱਪੜਾ ਮੇਰਾ ਹੋਊਗਾ ਮੈਂ ਤੁਹਾਨੂੰ ਦੱਸੂਗੀ, ਮੇਰੇ ਕੱਪੜੇ ਦੀ ਕੁਆਲਿਟੀ ਹੋਊਗੀ। ਜਿਹੜਾ ਕੱਪੜਾ ਕਸਟਮਰ ਆਪ ਦੇ ਕੇ ਜਾਂਦਾ ਉਹਦੇ ਨਾਲ ਮੈਨੂੰ ਕੋਈ ਪ੍ਰੋਬਲਮ ਨਹੀਂ, ਕਿਉਂਕਿ ਮੈਨੂੰ ਕੋਈ ਕੰਪਲੇਨ ਨਹੀਂ ਆਉਂਦੀ ਉਹਦੀ। ਆਪਾਂ ਵਰਕ ਕਰਵਾਉਣਾ ਸੀ, ਕਰਵਾ ਕੇ ਦੇ ਦਿੱਤਾ। ਇਸ ਤਰ੍ਹਾਂ ਦੇ ਇਹਦੇ ਵਰਕ ਕਰਿਆ ਹੋਇਆ ਹੈਗਾ। ਇਸ ਤਰ੍ਹਾਂ ਇਹਦੇ ਬਾਜੂ ਦਾ ਵਰਕ ਹੈ। ਇਹ ਵੀ ਬਹੁਤ ਸੋਹਣਾ ਹਲਕਾ ਫੁਲਕਾ ਜਿਹਾ ਕੰਮ ਕਰਿਆ ਹੋਇਆ ਗਰਲਿਸ਼ ਲੁੱਕ ਦੇ ਵਿੱਚ। ਇਹਨੂੰ ਤੁਸੀਂ ਹੈਵੀ ਕਰਵਾਉਣਾ ਜਾਂ ਇਸ ਤੋਂ ਹੌਲਾ ਕਰਵਾਉਣਾ, ਉਹ ਆਪੋ ਆਪਣੀ ਮਰਜ਼ੀ ਹੁੰਦੀ ਹੈ ਜੀ। ਤੁਸੀਂ ਹੈਵੀ ਕਰਵਾ ਸਕਦੇ ਹੋ, ਹਲਕਾ ਕਰਵਾ ਸਕਦੇ ਹੋ, ਆਪੋ ਆਪਣੀ ਮਰਜ਼ੀ ਹੁੰਦੀ ਆ ਉਹ। ਜਿਸ ਤਰ੍ਹਾਂ ਵੀ ਚਾਹੁੰਦੇ ਹੋ ਆਪਾਂ ਉਸ ਤਰ੍ਹਾਂ ਆਪਾਂ ਕੰਮ ਕਰਵਾ ਸਕਦੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਦਾ ਬਟਨ ਦਬਾ ਦਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੂਗਾ। ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਦੇਖਣ ਲਈ। ਵੀਡੀਓ ਵਧੀਆ ਲੱਗਦੀ ਹੈ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਨਹੀਂ ਤੁਸੀਂ ਹੋਰ ਕੁਛ ਤਾਂ ਤੁਹਾਨੂੰ ਡਿਜ਼ਾਈਨ ਹੀ ਮਿਲ ਜਾਣਗੇ। ਓਕੇ, ਬਹੁਤ ਬਹੁਤ ਧੰਨਵਾਦ, ਬਾਏ ਬਾਏ।